ਕੀ ਕਰਤੋਗੇ ਮੈਂ ਕੀ ਕਰਤੋ ਕਿ ਮੈਂ ਲੜਨ ਤੇ ਮੇਰਾ ਪੂਰਾ ਮਾਣ ਜੋਗ ਅਦਾਲਤ ਤੇ ਪੂਰਾ ਯਕੀਨ ਆ ਜੋ ਵੀ ਹੋਊਗਾ ਵਧੀਆ ਹੀ ਹੋਊਗਾ ਕੰਚਨਪ੍ਰੀਤ ਦਾ ਹੱਵਾ ਜਿਹੜਾ ਆ ਉਹ ਜੋ ਮੌਜੂਦਾ ਸਰਕਾਰ ਨੇ ਖੜਾ ਕੀਤਾ ਪਹਿਲੀ ਤੇ ਗੱਲ ਐ ਕਿ ਪੰਜਾਬ ਦੀ ਰਵੈਤ ਐ ਪੰਜਾਬ ਦਾ ਸੱਭਿਆਚਾਰ ਐ ਕਿ ਚਾਹੇ ਜਿੱਡਾ ਮਰਜੀ ਵੱਡੇ ਤੋਂ ਵੱਡਾ ਦੁਸ਼ਮਣ ਵੀ ਹੋਵੇ ਵਿਰੋਧੀ ਹੋਵੇ ਉਹਦੀ ਵੀ ਜਿਹੜੀ ਧੀ ਭੈਣ ਹੁੰਦੀ ਹੈ ਦੁਸ਼ਮਣ ਵੀ ਉਹਦਾ ਸਤਕਾਰ ਕਰਦੇ ਪਰ ਪਹਿਲੀ ਵਾਰਾਂ ਦੇਖਿਆ ਹੈ ਕਿ ਰਾਜਨੀਤੀ ਦੇ ਵਿੱਚ ਸਿਰਫ ਰਾਜਨੀਤੀ ਦੇ ਵਿੱਚ ਅੱਗੇ ਵਧਣ ਲਈ ਇੱਕ ਬੱਚੀ ਨੂੰ ਪ੍ਰਚਾਰ ਕਰਨ ਤੋਂ ਰੋਕਣ ਲਈ ਉਹਦੀ ਜਿਹੜੀ ਇੱਕ ਸ਼ਖਸੀਅਤ ਉੱਭਰ ਰਹੀ ਹੈ ਇੱਕ बतौर ਆਗੂ ਦੇ ਉਹਨੂੰ ਰੋਕਣ ਲਈ ਜਿਆਦਾ ਡਿਪਲੋਏਮੈਂਟ ਇਸਾਂ ਦੇ ਵਿੱਚ ਉਲਝਾਇਆ ਜਾ ਰਿਹਾ ਮੇਲ ਕੀਤਾ ਗਿਆ ਪੂਰੇ ਮਕਿਸੀ ਨੂੰ ਮੈਨੂੰ ਹੈਰਾਨੀ ਤੇ ਇਸੇ ਗੱਲ ਦੀ ਹੈ ਨਾ ਜੀ ਇੱਕ ਕੁੜੀ ਨੇ ਪੇਸ਼ ਹੋਣਾ ਤੇ ਮੇਰਾ ਖਿਆਲ ਅਸੀਂ ਵੀ 5-7 ਜਣੇ ਹੀ ਐ ਪਹਿਲਾਂ ਵੀ ਕਿਹਾ ਸੀਗਾ ਕਿ ਇੰਨੇ ਕੁ ਜਣੇ ਆਵਾਂਗੇ ਤੇ ਸਾਰਿਆਂ ਨੂੰ ਪਤਾ ਸੀਗਾ ਕਿ ਇਨਵੈਸਟੀਗੇਸ਼ਨ ਜੁਆਇਨ ਕਰਨੀ ਹੈ ਜੋ ਅਦਾਲਤ ਨੇ ਹੁਕਮ ਕੀਤਾ ਹੈ ਅਦਾਲਤ ਤੇ ਭਰੋਸਾ ਆ ਸਾਨੂੰ ਵੀ ਔਰ ਕੰਚਨਪ੍ਰੀਤ ਨੂੰ ਵੀ ਅਦਾਲਤ ਨੇ ਬੜੀ ਵੱਡੀਆਂ ਨੂੰ ਰਾਸਤ ਦਿੱਤੀ ਹੈ ਕਿ ਜਿੰਨੇ ਉਹਦੇ ਵਿਰੁੱਧ ਮੁਕਦਮੇ ਚਾਰ ਦਰਜ ਸੀ ਚੋਂ ਦੇ ਵਿੱਚੋਂ ਇਹਨੂੰ ਇੰਟਰਮ ਛੇੜ ਦਿੱਤੀ ਹੈ ਅਰੈਸਟ ਸਟੇ ਦਿੱਤੀ ਹੈ ਇਨਵੈਸਟੀਗੇਸ਼ਨ ਜੁਆਇਨ ਕਰਨ ਦੇ ਉਹਨੂੰ ਜਿਹੜਾ ਆ ਹੁਕਮ ਕੀਤੇ ਨੇ ਤੇ ਔਰ ਨਾਲ ਹੀ ਕਿ ਜੇ ਕੋਈ ਪ੍ਰਸ਼ਾਸਨ ਕੋਈ ਮੁਕਦਮਾ ਦਰਜ ਕਰਦਾ ਹੈ ਤੇ ਸੈਵਨ ਡੇ ਦਾ ਜਿਹੜਾ 7 ਦਿਨ ਦਾ ਇੱਕ ਹਫਤੇ ਦਾ ਨੋਟਿਸ ਜਿਹੜਾ ਆ ਉਹ ਉਹਨੂੰ ਦੇਣਾ ਪਊਗਾ ਪਰ ਉਲਟੋ ਸੇ ਇੱਕ ਮਹਿਲਾ ਦੇ ਲਈ ਇਨਾਂ ਦੇ ਵਿਚਾਰਾਂ ਦੇ ਵਾਸਤੇ ਗੱਲ ਨਹੀਂ ਕੀ ਨਾ ਕਿਹੇ ਐਸ ਐਚਓ ਦੇ ਹੈ ਨਾ ਕਿਹੇ ਡੀ ਐਸ ਪੀ ਦੇ ਹੈ ਨਾ ਕਿਹੇ ਐਸ ਪੀ ਤੇ ਨਾ ਐਸ ਐਸ ਪੀ ਤੇ ਨਾ ਡੀ ਆਈ ਸੀ ਤੇ ਔਰ ਇਸ ਸੇ ਦੇ ਦੌਰਾਨ ਇੱਕ ਐਸ ਐਸ ਪੀ ਨੂੰ ਸਰਪੈਂਡ ਤੱਕ ਕਰ ਦਿੱਤਾ ਜਾਂਦਾ ਹੈ ਲੱਗਦਾ ਕਿ ਉਹ ਵੀ ਇਸੇ ਮਾਮਲੇ ਦੇ ਨਾਲ ਜੋੜ ਕੇ ਲੋਕ ਦੇਖ ਰਹੇ ਹੁੰਦੇ ਤੇ ਮੇਰਾ ਖਿਆਲ ਕੋਈ ਹੋਲਾ ਹੀ ਨਹੀਂਗਾ ਕੋਈ ਹੋਲਾ ਹੀ ਨਹੀਂਗਾ ਨਾ ਤਾਂ ਸਰਕਾਰ ਨੇ ਖੰਡਨ ਕੀਤਾ ਹੈ ਜਦੋਂ ਮੀਡੀਆ ਰਿਪੋਰਟਾਂ ਇਹ ਆਈਆਂ ਨੇ ਕਿ ਉਹਨੂੰ ਕੇਵਲ ਇਸ ਕਰਕੇ ਕਿ ਕੰਚਨ ਪ੍ਰੀਤ ਮਤੂ ਅਰੇਸਟ ਕਿਉਂ ਨਹੀਂ ਕੀਤਾ ਕਿਉਂ ਨਹੀਂ ਸਖਤੀ ਕੀਤੀ ਉਹਨੂੰ ਉਹਦਾ ਸ਼ਿਕਾਰ ਬਣਾ ਕੇ ਇੱਕ ਜੋਗ ਅਫਸਰ ਨੂੰ ਇੱਕ ਵਧੀਆ ਅਫਸਰ ਨੂੰ ਉਹਦੇ ਜਿਹੜਾ ਸਰਵਿਸ ਹੈ ਬੁੱਕ ਹੈ ਉਹਦੇ ਉੱਤੇ ਜੋ ਕੁਛ ਅੰਕਿਤ ਕੀਤਾ ਗਿਆ ਜੋ ਕੁਛ ਦਰਜ ਕਰ ਦਿੱਤਾ ਗਿਆ ਸਸਪੈਂਸ਼ਨ ਦੇ ਆਰਡਰ ਜਿਹੜੇ ਐ ਤੇ ਉਹ ਬੜੀ ਵੱਡੀ ਬੇਇਨਸਾਫੀ ਹੈ ਇੱਕ ਯੰਗ ਅਫੀਸਰ ਦੇ ਨਾਲ ਜਿਹਨੇ ਡੀਜੀਪੀ ਦੇ ਉਹਦੇ ਤੱਕ ਜਾਣਾ ਸੀ ਸਾਨੂੰ ਉਹਦੇ ਨਾਲ ਹੰਧਦੀ ਹੈ ਪਰ ਬਲਟੋਸਾ ਉੱਥੇ ਸਵਾਲ ਹੈ ਕਿ ਚੋਣ ਜਿੱਤਣ ਤੋਂ ਬਾਅਦ ਇਹ ਕਿਉਂ ਹਤਕੜਦੇ ਬਣਾਏ ਜਾ ਰਹੇ ਕੀ ਜਿਹੜੀ ਜੇਲਾ ਪੇਸ਼ਟ ਪਲੱਸ ਤੋਂ ਚੋਣਾ ਆ ਰਹੀ ਹੈ ਉਹਦੇ ਵਿੱਚ ਕੋਈ ਗ੍ਰੰਥ ਘਾਉਣ ਦੇ ਲਈ ਕੀਤਾ ਜਾ ਰਿਹਾ ਹੈ ਦੇਖੋ ਪਹਿਲੀ ਤੇ ਗੱਲ ਹੈ ਕਿ ਰਾਜਨੀਤੀ ਕਰੋਈ ਹੈ ਇਹ ਵੀ ਸੁਣਿਆ ਸੀ ਕਿ ਕਿ ਰਾਜਨੀਤਿਕ ਗੰਦੀ ਵੀ ਹੋ ਗਈ ਹੈ ਗੰਦੀ ਕਰਨ ਵਾਲੇ ਵੀ ਆ ਗਏ ਪਰ ਐਡੀ ਗੰਦੀ ਕਰ ਦਿੱਤੀ ਕਿ ਸਿੱਧਾ ਹੀ ਕਹਿੰਦੇ ਆ ਕਿ ਸਾਮ-ਦਾਮ, ਦੰਡ-ਭੇਦ ਚਾਹੇ ਲੜਾਈ ਝਗੜਾ ਕਰਨਾ ਪਵੇ ਚੋਣ ਜਿੱਤਣੀ ਹੈ ਤੁਹਾਡੇ ਸਾਹਮਣੇ ਹੀ ਹੈ ਮਨੀਸ਼ ਸ਼ਿਸ਼ੋਧिया ਦੇ ਬਿਆਨ ਉਸ ਮਨੀਸ਼ ਸ਼ਿਸ਼ੋਧिया ਦੇ ਬਿਆਨ ਨੇ ਉਹ ਆਮ ਆਦਮੀ ਪਾਰਟੀ ਦੀ ਨੀਤੀ ਹੈ ਰਾਜਨੀਤੀ ਦਾ ਉਸੇ ਦੇ ਤਹਿਤ ਹੀ ਪੰਜਾਬ ਦੇ ਵਿੱਚ ਉਹ ਅੱਗੇ ਵਧ ਰਹੇ ਨੇ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਪੰਜਾਬ ਹੈ ਇਹਨੂੰ ਪਿਆਰ ਨਾਲ ਤੇ ਭਾਵੇਂ ਕਲਾਵੇ ਚ ਲੈ ਲਓ ਤੇ ਤੁਸੀਂ ਲੋਕਾਂ ਨੂੰ ਉਦੋਂ ਸਬਜ ਬਾਗ ਵਿਖਾ ਕੇ ਆਪਣਾਤ ਦਿਖਾ ਕੇ ਠੱਗੀ ਮਾਰ ਗਏ ਪਰ ਜੇ ਤੁਸੀਂ ਕਹੋ ਕਿ ਦਬਾ ਕੇ ਜਿਹੜਾ ਆ ਢਾ ਕੇ ਜਿਹੜਾ ਆ ਭੌਂ ਕੇ ਪਿੰਡਾਬ ਦੇ ਉੱਤੇ ਕਰੋਗੇ ਇਹ ਜਿਹੜੇ ਆ ਇਹ ਸਪਰਿੰਗ ਵਾਗੂ ਉਟਦੇ ਨੇ ਕੰਚਨਪ੍ਰੀਤ ਦਾ ਡਰ ਕਿਉਂ ਆ ਨਾ ਮੈਂ ਤੁਹਾਨੂੰ ਦੱਸਾਂ ਜੀ ਮੈਨੂੰ ਕੱਲ ਕਿਸੇ ਅਫੀਸਰ ਦਾ ਫੋਨ ਆਇਆ ਬੜੇ ਸੀਨੀਅਰ ਅਫਸਰ ਦਾ ਉਹਨੇ ਮੇਰੇ ਨਾਲ ਇਹੀ ਗੱਲ ਕੀਤੀ ਕਿ ਕੰਚਨਪ੍ਰੀਤ ਕੱਲ ਨੂੰ ਜਿਹੜਾ ਇਨਵੈਸਟੀਗੇਸ਼ਨ ਜੁਆਇਨ ਕਰ ਰਿਹਾ ਮੱਕੇ ਤਾਂ ਹਾਂਜੀ ਮੈਂ ਕਰ ਰਹੀ ਹਾਂ ਅਦਾਲਤ ਦੇ ਹੁਕਮ ਹੈ ਮੈਨੂੰ ਕਹਿੰਦਾ ਮੈਨੂੰ ਬਾਕੀ ਤਾਂ ਪਤਾ ਕੋਈ ਨਹੀਂ ਕਿ 2027 ਦੀ ਐਮਐਲਏ ਜ਼ਰੂਰ ਬਣ ਜੀ ਜੜੀ ਬਣੀ ਪਰ ਤੁਹਾਨੂੰ ਲੱਗਦਾ ਕਿ ਉਹਨੇ ਕਿਹਾ ਕਨਫਰਮ ਹਾਂ ਉਹਨਾਂ ਨੂੰ ਹੀਰੋ ਬਣਾਉਣ ਦੀ ਕੋਈ ਹਾਂ ਉਹਨੇ ਕਿਹਾ ਵੀ ਇਹ ਮੰਦੇ ਬਾਕੀ ਦਾ ਮੈਨੂੰ ਕਿਸੇ ਦਾ ਪਤਾ ਨਹੀਂਗਾ ਜੀ ਆਂਦਾ 2027 ਤੇ ਕੰਚਨ ਪ੍ਰੀਤ ਤੇ ਐਮਐਲਏ ਜਿੱਤੀ ਹੋਈ ਅੱਛਾ ਉਹਦਾ ਡਾਇਲੌਗ ਸੀ ਅਫਸਰ ਦਾ ਇਥੇ ਤੁਸੀਂ ਹਿਸਾਬ ਨਾਲ ਵੀ ਡਰ ਕਦਾ ਲੱਗਦਾ ਅੱਛਾ ਇਹ ਕੀ ਨਹੀਂ ਇਸ ਕੁੜੀ ਦੀ ਜਿਹੜੀ ਰਾਜਨੀਤਿਕ ਸਮਰੱਥਾ ਆ ਇੱਕ ਉਹਦੇ ਕੋਲ ਜਿਹੜਾ ਲੌਜਿਕ ਆ ਗੱਲ ਕਰਨ ਦਾ ਉਹਨੇ ਪੰਜਾਬ ਦੀ ਫੀਜ਼ਾ ਚੇਂਜ ਕਰਕੇ ਰੱਖਦੀ ਰਾਜਨੀਤੀ ਦੀ ਔਰ ਸਲਾ ਸੁਖਬੀਰ ਸਿੰਘ ਬਾਦਲ ਦੇ ਸ਼ਬਦ ਸੀ ਅਸੀਂ ਕੁਦਰਤੀ ਇਹ ਇਕੱਠੇ ਕਿਤੇ ਹੋ ਗਏ ਉੱਥੇ ਗੱਲ ਚੱਲ ਪਈ ਵੀ ਕੰਚਨ ਇਹ ਆਗੂ ਬਣ ਗਿਆ ਉਹ ਤੇ ਯਾਰ ਮੈਨੂੰ ਇਸ ਗੱਲ ਦੀ ਹਰਾਨੀ ਆ ਕਿ ਜਿਨ੍ਹਾਂ ਦਾ ਪੰਜਾਬ ਨਾਲ ਕੋਈ ਲਾਗਾ ਦੇਗਾ ਨਹੀਂਗਾ ਹੋਰ ਯੂਪੀ ਦੇ ਬਿਹਾਰ ਦੇ ਉਦੋਂ ਸਾਊਥ ਇੰਡੀਆ ਦੇ ਆਂਦੇ ਮੈਨੂੰ ਕਈਆਂ ਨੇ ਲੀਡਰਾਂ ਨੇ ਐਮਪੀਆਂ ਨੇ ਕਿਹਾ ਕਿ ਇਹ ਕੁੜੀ ਕਿੱਥੋਂ ਲਿਆਂਦੀ ਸੀ ਹਾਂਜੀ ਮੀਡੀਆ ਦੇ ਵਿੱਚ ਹਾਂ ਤੇ ਸੋਸ਼ਲ ਮੀਡੀਆ ਤੇ ਸਟਾਰ ਇਹ ਕਰਨ ਕਿ ਸਰਕਾਰੋਂ ਤੋਂ ਆਮ ਆਦਮੀ ਪਾਰਟੀ ਸਰਕਾਰੋਂ ਤੋਂ ਡਰ ਰਹੀ ਹੈ ਉਹ ਡਰ ਰਹੀ ਹੈ ਇਹ ਚ ਕੋਈ ਦਰਾਵਾ ਨਹੀਂ ਗਿਆ ਕਿ ਬੱਚਿਆਂ ਦੇ ਮਨ ਤੇ ਅਸਰ ਵੀ ਹੁੰਦਾ ਹੈ ਹਾਂਜੀ ਇੱਕ ਛੋਟੇ ਜਿਹੇ ਬੱਚੇ ਦੀ ਮਾਂ ਵੀ ਆ ਉਹ ਪਰ ਉਹ ਚੜ੍ਹਦੀ ਕਲਾ ਚ ਆ ਜਿੰਨਾ ਮਰਜ਼ੀ ਕਰ ਲੈਣ ਅਕਾਲੀ ਦਲ ਇਸ ਬੱਚੀ ਦੇ ਨਾਲ ਆ ਉਹ ਅਕਾਲੀ ਦਲ ਦੇ ਪਰਿਵਾਰ ਦੀ ਬੱਚੀ ਆ ਔਰ ਮੈਂ ਇਹ ਕਹਿ ਦਵਾਂ ਕਿ ਉਹ ਪੰਜਾਬ ਦੀ ਧੀ ਹੈ ਤੇ ਹਰੇਕ ਨੂੰ ਉਹਦੇ ਨਾਲ ਖੜਨਾ ਚਾਹੀਦਾ ਜਿਹੜੀ ਉਹਦੇ ਨਾਲ ਬੇਇਨਸਾਫੀ ਹੋ ਰਹੀ ਹੈ ਜੋ ਉਹਦੇ ਨਾਲ ਧੱਕਾ ਹੋ ਰਿਹਾ ਹੈ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ ਔਨ ਸਕਾਈ ਟੀਵੀ ਦਿਨਾਲ